Hi everyone, ਮੈਂ ਡਾਕਟਰ ਇਕਬਾਲਜੀਤ। ਦੋਸਤੋ, ਅੱਜ ਆਪਾਂ ਗੱਲ ਕਰਨੀ ਆ ਨਜ਼ਲਾ, ਜ਼ੁਕਾਮ, ਛਿੱਕਾਂ ਬਾਰੇ। ਦੋਸਤੋ, ਜੇ ਤੁਸੀਂ ਬਹੁਤ ਸਾਲਾਂ ਤੋਂ ਇਸ ਬਿਮਾਰੀ ਨਾਲ ਸਫ਼ਰ ਕਰ ਰਹੇ ਹੋ ਔਰ ਹਰ ਰੋਜ਼ ਕੋਈ ਨਾ ਕੋਈ ਮੈਡੀਸਨ ਯੂਜ਼ ਕਰ ਰਹੇ ਹੋ, ਐਂਟੀ ਅਲਰਜਿਕ, ਐਂਟੀ ਹਿਸਟਾਮਾਈਨ ਜਾਂ ਕੋਈ ਨੇਜ਼ਲ ਸਪਰੇ, ਔਰ ਬਹੁਤ ਸਾਲਾਂ ਤੋਂ ਬਹੁਤ ਜ਼ਿਆਦਾ ਪਰਹੇਜ਼ ਵੀ ਰੱਖ ਰਹੇ ਹੋ ਔਰ ਫਿਰ ਵੀ ਤੁਹਾਨੂੰ ਇਹ ਲੱਗਦਾ ਹੈ ਕਿ ਸ਼ਾਇਦ ਕੋਈ ਦਿਨ ਆਵੇ, ਅਸੀਂ ਠੀਕ ਹੋ ਜਾਵਾਂਗੇ, ਪਰ ਦੋਸਤੋ, ਉਹ ਦਿਨ ਕਦੇ ਵੀ ਨਹੀਂ ਆਉਣਾ, ਕਿਉਂਕਿ ਇਸ ਤਰੀਕੇ ਦੇ ਨਾਲ ਬਿਮਾਰੀ ਨੂੰ ਸਿਰਫ ਕੰਟਰੋਲ ਕੀਤਾ ਜਾ ਸਕਦਾ ਹੈ, ਇਹਨੂੰ ਠੀਕ ਨਹੀਂ ਕੀਤਾ ਜਾ ਸਕਦਾ। ਦੋਸਤੋ, ਅਸੀਂ ਪਿਛਲੇ 5 ਸਾਲਾਂ ਤੋਂ ਹਜ਼ਾਰਾਂ ਪੇਸ਼ੈਂਟਸ ਹਰ ਤਰ੍ਹਾਂ ਦੀ Allergy ਵਾਲੇ ਪਰਮਾਨੈਂਟਲੀ ਠੀਕ ਕਰ ਚੁੱਕੇ ਹਾਂ ਔਰ ਆਪਣਾ ਇੱਕੋ ਇੱਕ ਪਹਿਲਾ ਹਸਪੀਟਲ ਹੈ Savera Allergy Hospital. ਇਹਦੇ ਵਿੱਚ ਜਿਹੜਾ ਇਲਾਜ ਕਰਨ ਦਾ ਤਰੀਕਾ, ਉਹ ਬਿਲਕੁਲ ਹੀ ਯੂਨੀਕ ਹੈ, ਉਹ ਬਿਲਕੁਲ ਹੀ ਵੱਖਰਾ ਹੈ ਔਰ ਤੁਹਾਡੇ ਲਈ ਬਿਲਕੁਲ ਹੀ ਨਿਊ ਆ। ਔਰ ਦੋਸਤੋ, ਇਹ ਜਿਹੜਾ ਸਿਸਟਮ ਹੈ, ਇਹ ਤੁਹਾਨੂੰ ਕਿਸੇ ਗੂਗਲ, YouTube ਜਾਂ ਕਿਸੇ ਬੁੱਕ ਦੇ ਵਿੱਚੋਂ ਨਹੀਂ ਮਿਲੂਗਾ, ਕਿਉਂਕਿ ਇਹ ਐਕਸਪੀਰੀਅੰਸ ਬੇਸਡ ਆ, ਇਹ ਸਾਇੰਸ ਬੇਸਡ ਆ ਔਰ ਇਹਦੇ ਵਿੱਚ ਜਿਹੜੀ ਮੈਡੀਸਨ ਯੂਜ਼ ਕਰਦੇ ਆ, ਉਹ ਬਿਲਕੁਲ ਨੈਚੁਰਲ ਆ, ਪਲਾਂਟ ਬੇਸਡ ਆ ਔਰ ਉਹਦਾ ਕੋਈ ਸਾਈਡ ਇਫੈਕਟ ਵੀ ਨਹੀਂ ਆ। ਔਰ ਦੋਸਤੋ, ਜਿਹੜੀ ਨਜ਼ਲਾ, ਜ਼ੁਕਾਮ, ਛਿੱਕਾਂ ਦੇ ਵਿੱਚ ਮੈਡੀਸਨ ਯੂਜ਼ ਹੁੰਦੀ ਆ, ਚਾਹੇ ਤੁਹਾਨੂੰ ਪ੍ਰੋਬਲਮ 10 ਸਾਲ ਦੀ ਆ, ਚਾਹੇ 20 ਸਾਲ ਦੀ ਆ, ਚਾਹੇ ਕੋਈ ਬੱਚਾ ਵਾ, ਚਾਹੇ ਬਜ਼ੁਰਗ ਆ, ਉਹਦੀ ਇੱਕੋ ਹੀ ਮੈਡੀਸਨ ਆ, SN Cold ਆਈ, ਜਾਣੀ Sneezing and Cold। ਔਰ ਅਪਰ ਰੈਸਪੀਰੇਟਰੀ ਟਰੈਕ ਦੀ ਕੋਈ ਵੀ ਪ੍ਰੋਬਲਮ, ਚਾਹੇ ਉਹ hay fever, common cold, rhinitis, sinusitis, ਚਾਹੇ ਨੱਕ 'ਚ ਪੋਲਿਪ ਬਣੇ ਆ, ਜਿਹਦੇ ਕਰਕੇ ਛਿੱਕਾਂ ਜ਼ੁਕਾਮ ਦੀ ਪ੍ਰੋਬਲਮ ਆਉਂਦੀ ਆ, ਇੱਕੋ ਹੀ ਮੈਡੀਸਨ ਆ, ਇੱਕੋ ਹੀ ਸਿਸਟਮ ਆ। ਔਰ ਚਾਹੇ ਤੁਸੀਂ ਇਹਨੂੰ ਆਨਲਾਈਨ ਆਰਡਰ ਕਰ ਸਕਦੇ ਹੋ ਔਰ ਚਾਹੇ ਤੁਸੀਂ ਇੱਥੇ ਵਿਜ਼ਿਟ ਕਰ ਸਕਦੇ ਹੋ ਔਰ ਇਹਦਾ ਜਿਹੜਾ ਪੂਰਾ ਸਿਸਟਮ ਆ, ਉਹ ਸਟੈਪ ਬਾਈ ਸਟੈਪ ਸਮਝ ਸਕਦੇ ਹੋ। ਔਰ ਫਿਰ ਵੀ ਜੇ ਤੁਹਾਨੂੰ ਕੋਈ ਕਨਫਿਊਜ਼ਨ ਆ, ਤੁਸੀਂ ਸਵੇਰ 9 ਤੋਂ 5 ਮੰਡੇ ਟੂ ਸੈਟਰਡੇ ਕਾਲ ਕਰਕੇ ਜਿਹੜੀ ਪੂਰੀ ਜਾਣਕਾਰੀ ਆ, ਉਹ ਲੈ ਸਕਦੇ ਹੋ ਔਰ ਇਸ ਬਿਮਾਰੀ ਤੋਂ ਪਰਮਾਨੈਂਟਲੀ ਛੁਟਕਾਰਾ ਪਾ ਸਕਦੇ ਹੋ। Thanks for watching.